ਇਹਦੇ ਵਿੱਚ ਹੀ ਲੱਗ ਜਾਣਾ ਯਾਰ, ਉੱਪਰ ਦੀ ਲਾ ਦਈਏ।
ਆਪਾਂ ਜੀ ਆਪ ਡਰਾਈਵਿੰਗ ਲਾਇਸੈਂਸ ਸਕੂਲੇ ਜਿੰਦਾ ਲਾਤਾ ਆ, ਠੀਕ ਹੈ ਜੀ, ਤੇ ਇਹ ਆਪਾਂ ਨੂੰ ਪੈਸੇ ਦੇਣਗੇ ਤਾਂ ਆਪਾਂ ਜਿੰਦਾ ਖੋਲ੍ਹਣਾ ਆ।
ਗੁਰਾਇਆ ਫਿਲੌਰ ਦੇ ਦਰਮਿਆਨ ਪਿੰਡ ਦੁਸਾਂਝ ਖੁਰਦ ਦੀ ਪੰਚਾਇਤੀ ਜ਼ਮੀਨ ਤੇ ਬਣੇ ਆਟੋਮੈਟਿਡ ਟੈਸਟ ਡਰਾਈਵਿੰਗ ਸੈਂਟਰ ਨੂੰ ਪੰਚਾਇਤ ਮੈਂਬਰਾਂ ਵੱਲੋਂ ਜਿੰਦਰਾ ਲਗਾ ਦਿੱਤਾ ਗਿਆ, ਜਿਸ ਕਾਰਨ ਟਰੈਕ ਦਾ ਸਟਾਫ ਅਤੇ ਆਪਣਾ ਡਰਾਈਵਿੰਗ ਲਾਇਸੈਂਸ ਦਾ ਕੰਮ ਕਰਵਾਉਣ ਆਏ ਲੋਕਾਂ ਨੂੰ ਕਰੀਬ ਡੇਢ ਘੰਟਾ ਧੁੱਪੇ ਟਰੈਕ ਦੇ ਬਾਹਰ ਹੀ ਖੜ੍ਹਾ ਹੋਣਾ ਪਿਆ। ਨਾਇਬ ਤਹਿਸੀਲਦਾਰ ਨੂਰ ਮਹਿਲ ਅਤੇ ਹੋਰ ਅਧਿਕਾਰੀਆਂ ਨੇ ਮੌਕੇ ਤੇ ਆ ਕੇ ਪੰਚਾਇਤ ਨੂੰ ਪੰਦਰਾਂ ਦਿਨਾਂ ਦਾ ਭਰੋਸਾ ਦੇ ਕੇ ਟਰੈਕ ਦਾ ਜਿੰਦਰਾ ਖੁਲਵਾ ਕੇ ਆਮ ਦਿਨਾਂ ਵਾਂਗੂ ਕੰਮ ਸ਼ੁਰੂ ਕਰਵਾਇਆ। ਦਰਅਸਲ ਗ੍ਰਾਮ ਪੰਚਾਇਤ ਦੁਸਾਂਝ ਖੁਰਦ ਨੇ ਕਿਹਾ ਕਿ ਇਹ ਜ਼ਮੀਨ ਉਹਨਾਂ ਦੀ ਪੰਚਾਇਤੀ ਜ਼ਮੀਨ ਹੈ, ਜਿਸ ਉੱਪਰ ਡਰਾਈਵਿੰਗ ਟੈਸਟ ਸੈਂਟਰ ਬਣਾਇਆ ਗਿਆ ਹੈ। ਪਿਛਲੇ ਕਰੀਬ ਤਿੰਨ ਸਾਲਾਂ ਤੋਂ ਉਹਨਾਂ ਨੂੰ ਕਿਰਾਇਆ ਨਹੀਂ ਦਿੱਤਾ ਜਾ ਰਿਹਾ, ਜਿਸ ਦੀ ਰਕਮ ਕਰੀਬ ਛੇ ਲੱਖ ਰੁਪਏ ਬਣਦੀ ਹੈ, ਜਿਸ ਨਾਲ ਉਹਨਾਂ ਨੇ ਆਪਣੇ ਪਿੰਡ ਦਾ ਵਿਕਾਸ ਕਰਵਾਉਣਾ ਹੈ। ਬਾਰ-ਬਾਰ ਅਧਿਕਾਰੀਆਂ ਨੂੰ ਅਤੇ ਸੰਬੰਧਿਤ ਮਹਿਕਮੇ ਨੂੰ ਮਿਲੇ ਹਾਂ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਜਿਸ ਤੋਂ ਅੱਕ ਕੇ ਉਹਨਾਂ ਨੇ ਟਰੈਕ ਨੂੰ ਵੀਰਵਾਰ ਸ਼ਾਮ ਨੂੰ ਜਿੰਦਰਾ ਲਗਾ ਦਿੱਤਾ, ਜਿਸ ਦਾ ਪਤਾ ਸਟਾਫ ਨੂੰ ਸਵੇਰੇ ਵੇਲੇ ਲੱਗਾ, ਜਦੋਂ ਉਹ ਟਰੈਕ ਦੇ ਗੇਟ ਖੋਲ੍ਹਣ ਲੱਗੇ ਤਾਂ ਦੇਖਿਆ ਕਿ ਜਿੰਦਰਾ ਅੰਦਰੋਂ ਲੱਗਿਆ ਹੋਇਆ ਸੀ, ਜਿਸ ਤੋਂ ਬਾਅਦ ਪਤਾ ਲੱਗਾ ਕਿ ਪੰਚਾਇਤ ਵੱਲੋਂ ਇਹ ਜਿੰਦਰਾ ਲਗਾਇਆ ਗਿਆ ਹੈ। ਕਰੀਬ ਡੇਢ ਘੰਟਾ ਲੋਕ ਅਤੇ ਸਟਾਫ ਬਾਹਰ ਹੀ ਖੜ੍ਹਾ ਰਿਹਾ, ਜਿਸ ਤੋਂ ਬਾਅਦ ਨਾਇਬ ਤਹਿਸੀਲਦਾਰ ਨੂਰ ਮਹਿਲ ਮੌਕੇ ਤੇ ਆਏ। ਉਹਨਾਂ ਨਾਲ ਬੀਡੀਪੀਓ ਰੁੜਕਾ ਕਲਾਂ, ਪੰਚਾਇਤ ਸੈਕਟਰੀ ਵੀ ਮੌਕੇ ਤੇ ਆਏ, ਜਿਨ੍ਹਾਂ ਨੇ ਪੰਚਾਇਤ ਨੂੰ ਭਰੋਸਾ ਦਿੰਦੇ ਹੋਏ ਕਿਹਾ ਕਿ ਪੰਚਾਇਤ ਆਪਣਾ ਐਗਰੀਮੈਂਟ ਅਤੇ ਬਕਾਇਆ ਰਾਸ਼ੀ ਲਿਖਤੀ ਤੌਰ ਤੇ ਦੇਵੇ, ਜਿਸ ਤੋਂ ਬਾਅਦ ਪੰਦਰਾਂ ਦਿਨਾਂ ਵਿੱਚ ਉਹਨਾਂ ਨੂੰ ਉਹਨਾਂ ਦੀ ਰਾਸ਼ੀ ਦੇ ਦਿੱਤੀ ਜਾਵੇਗੀ। ਭਰੋਸਾ ਮਿਲਣ ਤੋਂ ਬਾਅਦ ਪੰਚਾਇਤ ਵੱਲੋਂ ਜਿੰਦਰਾ ਖੋਲ੍ਹਿਆ ਗਿਆ ਅਤੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਅਤੇ ਆਪਣਾ ਕੰਮ ਸ਼ੁਰੂ ਕਰਵਾਇਆ।
ਮਾਮਲਾ ਇਹ ਕਿ ਸਰ, ਜਿਹੜੀ ਇਹ ਜਗ੍ਹਾ ਹੈਗੀ ਹੈ ਜਿਹਤੇ ਟਰੈਕ ਬਣਿਆ, ਇਹ ਪਿੰਡ ਦੀ ਪੰਚਾਇਤ ਦੁਸਾਂਝ ਖੁਰਦ ਦੀ, ਤੇ ਇਹ ਪੰਚਾਇਤ ਦੇ ਮਤਲਬ ਅੰਡਰ ਹੈ ਇਹ, ਤੇ ਪੰਚਾਇਤ ਨੂੰ ਇਹਦਾ ਰੈਂਟ ਜਾਂਦਾ, ਤੇ ਰੈਂਟ ਜਿਹੜਾ ਆ ਉਹ ਗੌਰਮੈਂਟ ਵੱਲੋਂ ਇਸ਼ੂ ਹੁੰਦਾ ਸਾਲ ਦੀ ਸਾਲ, ਜਿੱਦਾਂ ਚੰਡੀਗੜ੍ਹ ਤੋਂ ਜਿਹੜਾ ਸਾਡਾ ਡਿਪਾਰਟਮੈਂਟ ਹੈ ਤੇ ਉੱਥੋਂ ਇਸ਼ੂ ਹੁੰਦਾ ਇਹਨਾਂ ਨੂੰ। ਸਾਡਾ ਜਿਹੜਾ ਜੋ ਉਹਨਾਂ ਦੇ ਕਾਗਜ਼ ਪੱਤਰ ਇਹਨਾਂ ਨੇ ਦਿੱਤੇ ਸੀਗੇ ਪਹਿਲੇ ਆਪਾਂ ਭੇਜੇ ਹੋਏ ਆ, ਇਹਨਾਂ ਦਾ ਜਿਹੜਾ ਉਹ ਬਿੱਲ ਬੁੱਲ ਬਣ ਕੇ ਆਉਣਾ ਸੀਗਾ, ਤੇ ਉਹ ਜੋ ਪਿੱਛੋਂ ਅਜੇ ਬਿੱਲ ਇਹਨਾਂ ਦਾ ਪਾਸ ਨਹੀਂ ਹੋਇਆ ਹੋਊਗਾ ਜਾਂ ਕੁਛ ਲੇਟ ਹੋ ਗਿਆ ਹੋਊਗਾ, ਉਹ ਚੱਲ ਰਹੀ ਹੈ ਗੱਲਬਾਤ, ਹੋ ਜਾਣਾ ਥੋੜ੍ਹੇ ਦਿਨਾਂ ਤੱਕ ਕਲੀਅਰ ਕਹਿੰਦੇ। ਤੇ ਉਹ ਇਹ ਪੰਚਾਇਤ ਮੈਂਬਰ ਕੱਲ੍ਹ ਆਏ ਸੀਗੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਤਾਲਾ ਲਾ ਦੇਣਾ, ਤੇ ਉਹ ਸ਼ਾਇਦ ਉਹਨਾਂ ਨੇ ਸਾਡੇ ਅਸੀਂ ਚੱਲ ਗਏ ਸੀ ਪੰਜ ਵਜੇ ਬੰਦ ਕਰਕੇ ਆਫਿਸ। ਉਸ ਤੋਂ ਬਾਅਦ ਅਸੀਂ ਹੁਣ ਸਵੇਰੇ ਆਏ ਹਾਂ, ਦੇਖਿਆ ਤੇ ਤਾਲਾ ਲੱਗਾ ਹੋਇਆ ਸੀਗਾ।
ਅੰਦਰਲੀ ਸਾਈਡ ਦੇ ਗੇਟ ਦੇ ਅੰਦਰਲੇ ਪਾਸੇ?
ਆ ਗੇਟ ਦੇ ਅੰਦਰਲੀ ਸਾਈਡ ਤਾਲਾ ਲੱਗਾ ਜੀ, ਇਹ ਉਹਨਾਂ ਨੇ ਲਾਇਆ ਸ਼ਾਇਦ। ਬਾਹਰਲੀ ਸਾਈਡ ਤਾਲਾ ਸਾਡਾ ਲੱਗਾ ਸੀ, ਉਹ ਅਸੀਂ ਆਪਣਾ ਤਾਲਾ ਖੋਲ੍ਹਿਆ ਜੀ।
ਅੱਛਾ।
ਅੰਦਰ ਵਾਲੀ ਸਾਈਡ ਉਹਨਾਂ ਨੇ ਤਾਲਾ ਲਾਇਆ ਤੇ ਇਸ ਕਰਕੇ ਅਸੀਂ ਬਾਹਰ ਖੜ੍ਹੇ ਆ। ਹੁਣ ਅਸੀਂ ਗੱਲ
ਕਿੰਨੇ ਚਿਰ ਦਾ?
ਰੈਂਟ ਕੀ ਹੈ ਇਹਦਾ ਸਾਲ ਦਾ?
ਸਰ, ਰੈਂਟ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ, ਸਾਡੇ ਸੀਨੀਅਰ ਅਧਿਕਾਰੀ ਉੱਧਰ ਬੈਠੇ, ਉਹਨਾਂ ਨੂੰ ਪਤਾ ਵੈਸੇ।
ਕਿੰਨੇ ਚਿਰ ਦਾ ਰੈਂਟ ਰਹਿੰਦਾ ਪੰਚਾਇਤ ਦਾ? ਗੱਲਬਾਤ ਵੀ ਕਹਿੰਦੇ ਹੋਈ ਆ, ਦੋ ਤਿੰਨ ਵਾਰੀ ਨੋਟਿਸ ਵੀ ਦਿੱਤਾ ਪੰਚਾਇਤ ਕਹਿ ਰਹੀ।
ਹਾਂ ਹਾਂ, ਪਿਛਲੇ ਸਾਲ ਦਾ, ਪਿਛਲੇ ਸਾਲ ਤੋਂ ਵੀ ਪਹਿਲਾਂ ਦਾ ਰਹਿੰਦਾ ਸ਼ਾਇਦ।
ਹੂੰ
ਪਿਛਲੇ ਸਾਲ ਇਹ ਦੇ ਕੇ ਗਏ ਸੀਗੇ ਕਾਗਜ਼ ਪੱਤਰ, ਮਤਾ ਪਾ ਕੇ ਦੇ ਗਏ, ਉਹ ਅਸੀਂ ਭੇਜਤਾ ਸੀਗਾ ਲਿਖ ਆਪਣੇ ਸਾਹਿਬ ਕੋ, ਉਹ ਅੱਗੇ ਚੰਡੀਗੜ੍ਹ ਭੇਜਤਾ ਭੇਜਿਆ ਹੋਇਆ ਜਲੰਧਰੋਂ।
ਹੂੰ ਹੂੰ ਪਰ ਇਸ ਤਰੀਕੇ ਨਾਲ ਜਿਵੇਂ ਪੰਚਾਇਤ ਹੁਣ ਅ, ਤਾਲਾ ਲਾ ਗਈ ਹੈ, ਤੁਸੀਂ ਕਹਿੰਦੇ ਸਰਪੰਚ ਨਾਲ ਗੱਲ ਹੋਈ, ਸਰਪੰਚ ਕਹਿੰਦਾ ਮੈਂ ਨਹੀਂ ਤਾਲਾ ਲਾਇਆ।
ਇਹ ਤਾਂ ਹੁਣ ਆ ਕੇ ਦੱਸਣਗੇ ਜੀ, ਸਾਡੇ ਸੀਨੀਅਰ ਅਧਿਕਾਰੀ ਵੀ ਆ ਰਹੇ ਨੇ, ਉਹਨਾਂ ਨਾਲ ਵੀ ਗੱਲ ਹੋਈ ਆ ਤੇ ਪੰਚਾਇਤ ਦੇ ਜਿਹੜੇ ਪੰਚਾਇਤ ਦੇ ਅਧਿਕਾਰੀ ਨੇ, ਉਹਨਾਂ ਦੇ ਜਿਹੜੇ ਪੰਚਾਇਤ ਮੈਂਬਰ ਨੇ ਚਾਹੇ ਸਰਪੰਚ ਸਾਹਿਬ ਨੇ, ਉਹ ਆ ਕੇ ਆਪੇ ਦੱਸਣਗੇ ਵੀ ਕਿੰਨੇ ਲਾਇਆ, ਕਿੱਦਾਂ ਲਾਇਆ।
ਹੂੰ ਪਰ ਪਬਲਿਕ ਹਰਾਸ ਹੋ ਰਹੀ ਹੈ, ਅਪਾਇੰਟਮੈਂਟਾਂ ਕਈਆਂ ਨੇ ਚੱਕੀਆਂ ਹੁੰਦੀਆਂ, ਕਈਆਂ ਨੇ ਕਿਤੇ ਜਾਣਾ ਹੁੰਦਾ, ਇਹਦੇ ਵਿੱਚ ਪਬਲਿਕ ਦਾ ਕੀ ਕਸੂਰ ਹੈ?
ਉਹ ਤੇ ਅਫਸਰਾਂ ਦੇ ਨੌਲੇਜ 'ਚ ਹੈਗੀ ਆ, ਆਪਾਂ ਗੱਲ ਕੀਤੀ ਹੈ, ਉਹ ਆ ਕੇ ਗੱਲ ਕਰਦੇ ਨੇ, ਆਪੇ ਖੁਲਵਾ ਦਿੰਦੇ ਨੇ। ਜਦੋਂ ਖੁੱਲ੍ਹ ਗਿਆ ਤੇ ਕੰਮ ਚੱਲ ਪਊਗਾ ਜੀ।
ਕਿੰਨੇ ਵਜੇ ਟਰੈਕ ਖੁੱਲ੍ਹਦਾ?
ਟਰੈਕ ਦਾ ਟਾਈਮ ਨੌ ਤੋਂ ਨੌ ਵਜੇ ਖੁੱਲ੍ਹਣ ਦਾ ਜੀ, ਨੌ ਤੋਂ ਪੰਜ ਡਿਊਟੀ ਹੁੰਦੀ ਸਾਡੀ।
ਹਾਂਜੀ। ਕਿੰਨਾ ਟਾਈਮ ਹੋ ਗਿਆ? ਹਾਂਜੀ।
ਹੁਣ ਤੇ ਤਕਰੀਬਨ ਸਾਢੇ ਨੌ ਹੋ ਚੁੱਕੇ ਆ।
ਹੂੰ ਅੱਧਾ ਘੰਟਾ।
ਤੇ ਚਲੋ ਆ ਰਹੇ ਨੇ, ਗੱਲ ਗੱਲਬਾਤ ਕੀਤੀ ਹੈ ਸਰ ਉਹਨਾਂ ਨਾਲ, ਆ ਰਹੇ ਥੋੜ੍ਹੀ ਦੇਰ ਤੱਕ।
ਐਸਡੀਐਮ ਸਾਹਿਬ ਦੇ ਨੋਟਿਸ 'ਚ ਹੈ ਮਾਮਲਾ ਸਾਰਾ?
ਹਾਂਜੀ, ਦੱਸਤਾ ਹੋਇਆ ਜੀ, ਕੱਲ੍ਹ ਦਾ ਦੱਸਿਆ ਹੋਇਆ ਆਪਣੇ ਜਿਹੜੇ ਸੀ।
ਹੂੰ ਤੁਹਾਨੂੰ ਕਦੋਂ ਪਤਾ ਲੱਗਾ ਜੀ?
ਅਸੀਂ ਵੀ ਜਿਹੜੇ ਸਵੇਰੇ ਆਏ ਹਾਂ ਉਦੋਂ ਦੇਖਿਆ ਹੁਣੀ ਥੋੜ੍ਹਾ ਅੱਧਾ ਘੰਟਾ ਪੰਦਰਾਂ ਵੀਹ ਮਿੰਟ ਪਹਿਲੇ ਜਦੋਂ ਆਏ।
ਮਤਲਬ ਪੰਚਾਇਤ ਨੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਹੈਗੀ?
ਕੱਲ੍ਹ ਸ਼ਾਮੀ ਆਏ ਸੀਗੇ, ਉਹਨਾਂ ਦੇ ਕੋਈ ਪੰਚ ਪੰਚ ਆਏ ਸੀਗੇ ਸ਼ਾਇਦ, ਉਹ ਕਹਿੰਦੇ ਸੀਗੇ ਕਿ ਸਾਡਾ ਰੈਂਟ ਰੂੰਟ ਦਾ ਮਸਲਾ। ਅਸੀਂ ਕਿਹਾ ਕਿ ਤੁਸੀਂ ਸਾਡੇ ਸੀਨੀਅਰ ਅਧਿਕਾਰੀ ਨਾਲ ਗੱਲ ਕਰ ਲਓ, ਕਿਉਂਕਿ ਸਾਡੇ ਹੱਥ 'ਚ ਨਹੀਂ ਹੈਗਾ।
ਹੂੰ
ਅਸੀਂ ਤੇ ਮਤਲਬ ਜੋ ਤੁਸੀਂ ਕਾਗਜ਼ ਪੱਤਰ ਦਿੱਤੇ ਆ ਜਾਂ ਜੋ ਵੀ ਤੁਹਾਡਾ ਮਸਲਾ ਲਿਖ ਕੇ ਭੇਜਿਆ ਹੋਇਆ, ਉਹਨਾਂ ਨਾਲ ਗੱਲ ਕਰਾਈ ਸੀ। ਸਾਡੇ ਜਿਹੜੇ ਕਲਰਕ ਸਾਹਿਬ ਹੈਗੇ ਤੇ ਐਮਟੀਸੀ ਸਾਹਿਬ ਪ੍ਰਦੀਪ ਸਰ ਜੀ, ਐਸਡੀਐਮ ਸਾਹਿਬ ਉਹ ਉੱਧਰ ਬਹਿੰਦੇ ਜਿਹੜੇ, ਤੇ ਉਹ ਉਹਨਾਂ ਨੇ ਗੱਲ ਕੀਤੀ ਸੀਗੀ। ਉਹ ਕਹਿੰਦੇ ਚੱਲ ਕੋਈ ਨਾ, ਸਾਡੀ ਨੌਲੇਜ 'ਚ ਹੈਗਾ ਵੀ ਤੁਸੀਂ ਆਪਾਂ ਗੱਲਬਾਤ ਕਰ ਰਹੇ ਹਾਂ। ਪਰ ਉਹ ਕਹਿ ਕੇ ਚਲੇ ਗਏ ਸੀ ਕੱਲ੍ਹ, ਅਸੀਂ ਅੱਜ ਹੁਣ ਸਵੇਰੇ ਆਏ ਹਾਂ ਤੇ ਹੁਣ ਇੱਥੇ ਤਾਲਾ ਲੱਗਾ ਹੋਇਆ। ਹਾਂਜੀ,
ਆਰਟੀਓ ਆਫਿਸ ਨੂੰ ਸੀਐਮ ਸਾਹਿਬ ਨੇ ਤਾਲੇ ਲਾਏ ਸੀ, ਇੱਥੇ ਟਰੈਕ ਤੇ ਵੀ ਆਰਡਰ ਤਾਂ ਨਹੀਂ ਆ ਗਏ?
ਨਹੀਂ, ਟਰੈਕ ਦੇ ਨਹੀਂ ਆਰਡਰ ਆਏ ਹਜੇ ਤੱਕ ਤੇ ਆਪਾਂ ਇਹਦੇ ਬਾਰੇ ਸਾਨੂੰ ਕੁਛ ਨੌਲੇਜ ਨਹੀਂ ਹੈਗੀ ਜੀ। ਹਾਂਜੀ।
ਮੇਰਾ ਨਾਂ ਹੰਸੋ ਰਾਣੀ, ਪਿੰਡ ਦੁਸਾਂਝ ਖੁਰਦ ਦੀ ਸਰਪੰਚ ਮੈਂ। ਤੇ
ਅੱਛਾ, ਇਹ ਦੱਸਿਓ ਜਿਹੜਾ ਟਰੈਕ ਦੇ ਉੱਪਰ ਅ, ਜਿੰਦੇ ਲਾਏ ਆ, ਕੀ ਮਾਮਲਾ ਕੀ ਹੈ ਜੀ ਸਾਰਾ?
ਹਾਂਜੀ, ਜੋ ਭਾਜੀ ਅਸੀਂ ਛੇ ਸਾਲਾਂ ਤੋਂ ਜਾਣੀ ਦੇਖਦੇ, ਪਹਿਲੀ ਪੰਚਾਇਤਾਂ ਨੂੰ ਪਤਾ ਨਹੀਂ ਇਹਨੇ ਕਿਰਾਇਆ ਦਿੱਤਾ ਕਿ ਨਹੀਂ ਦਿੱਤਾ, ਸਾਨੂੰ ਕੋਈ ਪਤਾ ਨਹੀਂ। ਸਾਲ ਹੋ ਗਿਆ ਸਾਨੂੰ ਵੀ ਬਣਿਆ ਨੂੰ, ਸਾਨੂੰ ਇਹਨੇ ਨਹੀਂ ਕਿਰਾਇਆ ਦਿੱਤਾ। ਤੇ ਜਾਣੀ ਉਹ ਵੀ ਕਹਿੰਦੇ ਆ ਵੀ ਸਾਨੂੰ ਨਹੀਂ ਇਹਨੇ ਕਿਰਾਇਆ ਦਿੱਤਾ, ਪੰਜ ਛੇ ਸਾਲ ਹੋ ਗਏ ਆ।
ਹੂੰ
ਤੇ ਉਹਨਾਂ ਨੂੰ ਵੀ ਅਸੀਂ ਪੁੱਛਿਆ ਵੀ ਤੁਹਾਨੂੰ ਕਿਰਾਇਆ ਦਿੱਤਾ, ਉਹ ਕਹਿੰਦੇ ਨਹੀਂ ਸਾਨੂੰ ਨਹੀਂ ਦਿੱਤਾ ਹੈਗਾ। ਵੀ ਅਸੀਂ ਇਹਨਾਂ ਦੇ ਮਗਰ ਗੇੜੇ ਬਹੁਤ ਕੱਢੇ, ਨਹੀਂ ਸਾਨੂੰ ਕੋਈ ਕ- ਹ- ਹੱਥ ਪੱਲਾ ਨਹੀਂ ਫੜਾਇਆ ਹੈਗਾ। ਜੋ ਛੇ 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 ਕੁ ਲੱਖ ਬਣਦਾ ਭਾਜੀ।
ਕਿੰਨਾ ਕਿਰਾਇਆ ਬਣਦਾ ਜੀ? ਹੂੰ
ਹਾਂਜੀ, ਸਾਡੇ ਹਿਸਾਬ ਨਾਲ ਛੇ ਕੁ ਲੱਖ ਬਣਦਾ ਆ। ਅਸੀਂ ਭਾਜੀ ਹੰਸਰਾਜ ਨੂੰ ਵੀ ਟੱਕਰੇ ਆ ਤਿੰਨ ਚਾਰ ਵਾਰੀ ਫਿਲੌਰ, ਤੇ ਉਹਨੇ ਵੀ ਸਾਡੀ ਗੱਲ ਨਹੀਂ ਸੁਣੀ।
ਹੂੰ
ਉਹ ਵੀ ਕਹਿੰਦੇ ਕੋਈ ਨਹੀਂ ਅਸੀਂ ਕਰਦੇ ਆ ਕਰਦੇ ਆ। ਹਾਂਜੀ, ਜਲੰਧਰ ਵੀ ਡੀਸੀ ਦਾ ਅਸੀਂ ਜਾ ਕੇ ਆਏ ਆ, ਅਸੀਂ ਉੱਥੇ ਵੀ ਗਏ ਆ।
ਜਲੰਧਰ ਵੀ ਜਾ ਕੇ ਆਏ ਆ, ਆਰ ਟੀ ਓ ਟੂ ਜਿਹੜਾ ਆ।
ਹੂੰ
ਹਾਂਜੀ, ਉਹਨੇ ਵੀ ਸਾਡੀ ਕੋਈ ਸੁਣਾਈ ਨਹੀਂ ਕੀਤੀ, ਕਹਿੰਦੇ ਕੋਈ ਨਹੀਂ। ਹਾਂਜੀ, ਜਿੰਦੇ ਜਿੱਦਾਂ ਸਾਡੇ ਕੱਲ੍ਹ ਨਵਾਂ ਖੂਨ ਆ, ਪੰ- ਪੰਜ ਮੁੰਡੇ ਜੰਗਵਾਨ ਆ, ਉਹਨਾਂ ਨੇ ਕੱਲ੍ਹ ਆ ਕੇ ਲੋਕ ਲਾਤਾ ਆ।
ਹੂੰ ਤੇ ਹੁਣ ਫਿਰ ਇਸ ਤੋਂ ਬਾਅਦ ਜਿੰਦੇ ਅ, ਲਾ ਤੇ ਪੰਚਾਇਤ ਨੇ? ਹਾਂਜੀ। ਹੂੰ
ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਸੀ ਵੀ ਆਪਾਂ ਸੋਮਵਾਰ ਤੇ ਦਿੰਨੇ ਇਹਨਾਂ ਨੂੰ ਟਾਈਮ, ਵੀ ਆਪਾਂ ਸੋਮਵਾਰ ਨੂੰ ਲਾਵਾਂਗੇ ਜਿੰਦੇ, ਤੁਸੀਂ ਹਾਲੇ ਨਾ ਲਾਇਓ।
ਹੂੰ
ਉਹ ਕਹਿੰਦੇ ਅਸੀਂ ਲਾਉਣਾ ਆ ਤੇ ਅਸੀਂ ਲਾਉਣਾ ਆ ਜਿੰਦਾ।
ਹੂੰ ਪੰਚਾਇਤ ਜਿੰਦੇ ਲਾ ਗਈ?
ਹਾਂਜੀ, ਵੀ ਇਹਨਾਂ ਨੂੰ ਸਾਨੂੰ ਨਹੀਂ, ਹਾਂਜੀ, ਉਹ ਪੰਚਾਇਤ ਮੈਂਬਰ ਆ, ਹਾਂਜੀ, ਸਾਡੇ ਪੰਚ ਆ।
ਠੀਕ।
ਹਾਂਜੀ।
ਹਾਂਜੀ।
ਮੇਰਾ ਨਾਮ ਸਤੀਸ਼ ਜਿੰਦਲ ਹੈ ਜੀ, ਮੈਂ ਫਿਲੌਰ ਤੋਂ ਆਇਆ ਹਾਂ।
ਟਰੈਕ ਤੇ ਸਰ ਆਏ ਆ ਤੁਸੀਂ ਕੰਮ ਕਰਵਾਉਣ ਦੇ ਲਈ?
ਹਾਂ, ਮੇਰੀ ਅਪਾਇੰਟਮੈਂਟ ਸੀਗੀ, ਮੈਂ ਡਰਾਈਵਿੰਗ ਲਾਇਸੈਂਸ ਰੀਨਿਊ ਕਰਾਉਣਾ ਹੈ ਤੇ ਨੌ ਤੋਂ ਗਿਆਰਾਂ ਦੇ ਸਲੋਟ 'ਚ ਮੇਰੀ ਅਪਾਇੰਟਮੈਂਟ ਹੈ ਤੇ ਹੁਣ ਨੌ ਪੈਂਤੀ ਚਾਲੀ ਹੋ ਗਏ, ਹਾਲੇ ਤੇ ਤਾਲਾ ਲੱਗਾ ਇਹਨਾਂ ਦਾ, ਕੋਈ ਆਇਆ ਨਹੀਂ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਬੜੀ ਪਰੇਸ਼ਾਨੀ ਹੋ ਰਹੀ ਹੈ, ਬਹੁਤ ਦਿੱਕਤ ਹੈ।
ਤੁਸੀਂ ਦੇਖਦੇ ਟਰੈਕ ਤੇ ਕੰਮ ਕਿੱਦਾਂ ਸਰ ਚੱਲਦਾ ਇੱਥੇ?
ਮੈਂ ਤਾਂ ਟਰੈਕ ਤੇ ਲਾਇਸੈਂਸ ਰੀਨਿਊ ਕਰਾਉਣ ਵਾਸਤੇ ਆਇਆ, ਮੇਰਾ ਟਰੈਕ ਦਾ ਨਾਲ ਨਹੀਂ ਆਇਆ, ਮੈਂ ਸਿਰਫ ਫੋਟੋ ਖਿਚਾਉਣੀ ਹੈ।
ਠੀਕ ਹੈ ਜੀ। ਜਿਸ ਤਰੀਕੇ ਨਾਲ ਇਹ ਦੱਸ ਰਹੇ ਪੰਚਾਇਤ ਨੇ ਅ, ਤਾਲਾ ਲਗਾਤਾ ਹੈ, ਪਬਲਿਕ ਹਰਾਸ ਹੋ ਰਹੀ ਹੈ ਜੀ।
ਹਾਂ, ਉਹ ਤਾਂ ਹੈ ਹੀ ਹੈ, ਮੈਂ ਆਪ ਹਰਾਸਮੈਂਟ ਮੈਨੂੰ ਹੋ ਰਹੀ ਹੈ। ਜੇ ਹੁਣ ਕਿਸੇ ਨੇ ਕਿਸੇ ਦਾ ਕਿਰਾਇਆ ਲੈਣਾ ਦੇਣਾ ਹੋਵੇ, ਮੈਂ ਥੋੜ੍ਹੀ ਜਿੰਦਾ ਲਾ ਦੇਵੇ, ਤੇ ਕੋਰਟ ਦੇ ਵਿੱਚ ਕੇਸ ਕਰ ਸਕਦਾ ਅਗਲਾ ਵੀ ਮੇਰੇ ਮੇਰਾ ਰੈਂਟ ਰਹਿੰਦਾ ਵਾ, ਵਸੂਲੀ ਰਹਿੰਦੀ ਹੈ।
ਹੂੰ ਹੂੰ
ਤੇ ਇਹ ਤਾਂ ਕੋਈ ਤਰੀਕਾ ਨਹੀਂ ਹੈਗਾ ਪਬਲਿਕ ਨੂੰ ਤੰਗ ਕਰਨ ਦਾ।
ਹੂੰ, ਮਤਲਬ
ਗੌਰਮੈਂਟ ਨੂੰ ਚਾਹੀਦਾ ਵੀ ਕੁਛ ਕਰੇ।
ਮੈਂ ਪਵਨਦੀਪ ਸਿੰਘ, ਨਾਇਬ ਤਹਿਸੀਲਦਾਰ ਨੂਰ ਮਹਿਲ, ਤੇ ਮੇਰੇ ਕੋਲ ਚਾਰਜ ਆ, ਛੁੱਟੀ ਤੇ ਨੇ ਆਪਣੇ ਗੁਰਾਇਆ ਵਾਲੇ ਤੇ ਫਿਲੌਰ ਵਾਲੇ ਤਹਿਸੀਲਦਾਰ ਸਾਹਿਬ। ਇਹਦੇ ਵਿੱਚ ਜੋ ਮੈਨੂੰ ਸਵੇਰੇ ਨੋਟਿਸ ਆਇਆ ਵੀ ਇਸ ਤਰ੍ਹਾਂ ਕਰਕੇ ਪੰਚਾਇਤ ਦੀ ਪ੍ਰਾਪਰਟੀ ਕੋਈ ਲੀਜ਼ ਤੇ ਸ਼ਾਇਦ ਅੱਗੇ ਦਿੱਤੀ ਹੋਈ ਹੈ ਡਰਾਈਵਿੰਗ ਟੈਸਟ ਲਈ, ਉਹਦੇ ਵਿੱਚ ਇਹਨਾਂ ਦਾ ਕੋਈ ਰੈਂਟ ਬਕਾਇਆ ਪਿਛਲੇ ਕੁਝ ਸਮੇਂ ਤੋਂ, ਜੋ ਦੱਸਿਆ ਸਰਪੰਚ ਸਾਹਿਬ ਨੇ, ਉਸ ਰੋਸ ਦੇ ਵਿੱਚ ਇਹ ਜਿਹੜਾ ਟਰੈਕ ਹੈ ਇਹ ਪੰਚਾਇਤ ਵੱਲੋਂ ਬੰਦ ਕਰ ਦਿੱਤਾ ਗਿਆ। ਤੇ ਹੁਣ ਅਸੀਂ ਆ ਕੇ ਜਦੋਂ ਸਰਪੰਚ ਸਾਹਿਬ ਨਾਲ ਸਾਰੀ ਗੱਲਬਾਤ ਕੀਤੀ ਤੇ ਅਧਿਕਾਰੀਆਂ ਨਾਲ ਜਿਹੜੇ ਆਰਟੀਏ ਨੂੰ ਡੀਲ ਕਰਦੇ ਨੇ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਹਾਂ ਬਕਾਇਆ ਹੈਗਾ। ਫਿਰ ਸਰਪੰਚ ਸਾਹਿਬ ਨੇ ਮੰਗ ਕੀਤੀ ਹੈ ਵੀ ਸਾਡਾ ਜਿਹੜਾ ਹੁਣ ਤੱਕ ਦਾ ਜਿੰਨਾ ਵੀ ਇਹਦਾ ਰੈਂਟ ਦਾ ਬਕਾਇਆ ਰਹਿੰਦਾ ਵੀ ਉਹ ਰਿਲੀਜ਼ ਕਰ ਦਿੱਤਾ ਜਾਵੇ ਤੇ ਟਾਈਮਲੀ ਜਿਹੜਾ ਹੈਗਾ ਸਾਲ ਦੇ ਸਾਲ ਜਿਹੜਾ ਇਹਦਾ ਕਿਰਾਇਆ ਹੈਗਾ ਪੰਚਾਇਤ ਦੇ ਖਾਤੇ ਵਿੱਚ ਆ ਜਾਣਾ ਚਾਹੀਦਾ। ਇਹਨਾਂ ਨੇ ਇਹ ਮੰਗ ਕੀਤੀ ਹੈ। ਮੈਂ ਉੱਚ ਅਧਿਕਾਰੀਆਂ ਨਾਲ ਇਸ ਸੰਬੰਧੀ ਗੱਲ ਕੀਤੀ ਤੇ ਉਹਨਾਂ ਨੇ ਮਤਲਬ ਪੰਦਰਾਂ ਦਿਨ ਦਾ ਟਾਈਮ ਮੰਗਿਆ ਹੈਗਾ। ਜਿਸ ਦਿਨ ਇਹ ਸਾਨੂੰ ਐਪਲੀਕੇਸ਼ਨ ਪਲੱਸ ਲੀਜ਼ ਡੀਡ ਦੀ ਕਾਪੀ ਇਹ ਦੋਨੋਂ ਸਾਨੂੰ ਪ੍ਰੋਵਾਈਡ ਜਿਸ ਦਿਨ ਕਰ ਦੇਣਗੇ, ਉਸ ਤੋਂ ਪੰਦਰਾਂ ਦਿਨ ਦੇ ਅੰਦਰ ਅੰਦਰ ਜਿਹੜੀ ਪੇਮੈਂਟ ਹੈ ਪੰਚਾਇਤ ਨੂੰ ਜਿਹੜੀ ਹੈ ਜਾਰੀ ਹੋ ਜਾਵੇਗੀ। ਤੇ ਇਹਨਾਂ ਨੇ ਸਾਡੇ ਇਸ ਗੱਲ ਨੂੰ ਮੰਨਦੇ ਹੋਏ ਜਿਹੜਾ ਇਹ ਬੰਦ ਕੀਤਾ ਸੀਗਾ ਲੌਕ ਖੋਲ ਦਿੱਤਾ ਤੇ ਆਮ ਦਿਨਾਂ ਵਾਂਗੂ ਜਿਵੇਂ ਕੰਮ ਚੱਲਦਾ ਹੈ ਤੇ ਕੰਮ ਸ਼ੁਰੂ ਹੋ ਚੁੱਕਿਆ। ਬਾਕੀ ਅਸੀਂ ਇਸ ਮਸਲੇ ਦੇ ਵਿੱਚ ਆਸ ਕਰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਆਪਣੀ ਜਿਹੜੀ ਦਰਖਾਸਤ ਹੈ ਉਹ ਸਾਨੂੰ ਦੇਣਗੇ ਤੇ ਅਸੀਂ ਇਹਦੀ ਅਗਲੀ ਕਾਰਵਾਈ ਕਰਕੇ ਪੇਮੈਂਟ ਜਿਹੜੀ ਹੈ ਪੰਚਾਇਤ ਨੂੰ ਰਿਲੀਜ਼ ਕਰਾ ਸਕੀਏ। ਮੇਰੇ
ਪਬਲਿਕ ਡੇਢ ਘੰਟਾ ਤਕਰੀਬਨ ਹਰਾਸ ਹੋਈ ਹੈ ਜੀ, ਕੀ ਇਹ ਕਾਰਵਾਈ ਜਾਇਜ਼ ਹੈ?
ਦੇਖੋ, ਇਸ ਬਾਰੇ ਜਿਹੜਾ ਹੈਗਾ ਕੋਈ ਪ੍ਰੀ ਨੋਟਿਸ ਸਾਡੇ ਧਿਆਨ 'ਚ ਨਹੀਂ ਸੀਗਾ। ਜੇ ਸਾਨੂੰ ਇਹ ਗੱਲ ਪਹਿਲਾਂ ਧਿਆਨ 'ਚ ਆ ਜਾਂਦੀ ਵੀ ਇਸ ਤਰ੍ਹਾਂ ਦਾ ਮੈਟਰ ਚੱਲ ਰਿਹਾ ਤਾਂ ਹੋ ਸਕਦਾ ਹੈ ਇਹੋ ਜਿਹੇ ਹਾਲਾਤ ਨਾ ਪੈਦਾ ਹੁੰਦੇ। ਅਸੀਂ ਪਹਿਲਾਂ ਹੀ ਸਰਪੰਚ ਸਾਹਿਬ ਨਾਲ ਜਾਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਅਸੀਂ ਪਹਿਲਾਂ ਹੀ ਕਰ ਦੇਣਾ ਸੀ।
ਪੰਚਾਇਤ ਕਹਿੰਦੇ ਅਸੀਂ ਨੋਟਿਸ ਦਿੱਤੇ, ਦੋ ਵਾਰੀ ਨੋਟਿਸ ਦੇ ਚੁੱਕੇ ਹਾਂ, ਆਰਟੀਓ ਆਫਿਸ ਤੱਕ ਜਾ ਚੁੱਕੇ ਹਾਂ, ਤੇ ਸੀਰੀਅਸ ਨਹੀਂ ਲੈਂਦੇ ਜੀ ਮੈਟਰ। ਹੁਣ ਇੱਧਰ ਲੋਕ ਖੱਜਲ ਹੋਏ ਆ ਜੀ।
ਦੇਖੋ, ਹਾਇਰ ਅਥਾਰਟੀਜ਼ ਦੇ ਵਿੱਚ ਜ਼ਿਲ੍ਹੇ ਲੈਵਲ ਤੇ ਉੱਥੇ ਗੱਲਬਾਤ ਹੋਈ ਹੈ ਇਹਦੇ ਬਾਰੇ। ਦੇਖੋ, ਸਾਡੇ ਕੋਲ ਪਹਿਲਾਂ ਵੀ ਦੱਸਿਆ ਵੀ ਕੋਈ ਨੋਟਿਸ ਨਹੀਂ ਸੀਗਾ। ਜੇ ਕਿਤੇ ਧਿਆਨ 'ਚ ਪਹਿਲਾਂ ਇਹ ਗੱਲ ਆ ਜਾਂਦੀ ਤਾਂ ਹੋ ਸਕਦਾ ਅਸੀਂ ਇਹਨਾਂ ਦੇ ਨਾਲ ਜਾ ਕੇ ਉੱਥੇ ਜੋ ਵੀ ਪ੍ਰੋਸੀਜਰ ਹੈਗਾ, ਦੇਖੋ ਡਾਕੂਮੈਂਟਰੀ ਹੈਗਾ, ਗੌਰਮੈਂਟ ਲੈਵਲ ਤੋਂ ਪੈਸੇ ਆਣੇ ਹੈ, ਕਿਸੇ ਦੇ ਅਕਾਊਂਟ ਦੇ ਵਿੱਚੋਂ ਨਹੀਂ ਆਣੇ, ਉਹਦਾ ਥੋੜਾ ਟਾਈਮ ਕੰਜ਼ਿਊਮਿੰਗ ਹੁੰਦਾ, ਪਰ ਠੀਕ ਹੈ ਉਹਨਾਂ ਦੇ ਕਿਸੇ ਰੁਝੇਵੇਂ ਜਾਂ ਕੀ ਕਾਰਨ ਹੈ ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਵੀ ਕਿਸ ਕਾਰਨ ਇਹ ਟਾਈਮ ਲੱਗਿਆ। ਬਟ ਮੈਂ ਇਨਸ਼ੋਰ ਕਰਦਾ ਵੀ ਜਿਹੜੇ ਆਰਟੀਏ ਸਾਹਿਬ ਨੇ, ਐਸਡੀਐਮ ਸਾਹਿਬ ਨਾਲ ਮੈਂ ਗੱਲ ਕੀਤੀ ਹੈ, ਉਹ ਕਹਿੰਦੇ ਅਸੀਂ ਟਾਈਮਲੀ ਇਹ ਅੱਗੇ ਤੋਂ ਜਿਹੜਾ ਇਹਦਾ ਪ੍ਰੋਸੀਜਰ ਹੈ ਸਟਾਰਟ ਕਰਕੇ ਇਹਨਾਂ ਦੀ ਪੇਮੈਂਟ ਅਸੀਂ ਈਅਰਲੀ ਰਿਲੀਜ਼ ਕਰਾ ਦਿਆ ਕਰਾਂਗੇ।
ਪੰਦਰਾਂ ਦਿਨ ਤੱਕ ਹੋ ਨਹੀਂ ਤਾਂ ਪੰਦਰਾਂ ਦਿਨ ਬਾਅਦ ਦੁਬਾਰਾ ਪੰਚਾਇਤ ਕਰੀਏ, ਫਿਰ ਅਗਲਾ ਮੰਗਾਂਗੇ।
ਦੇਖੋ, ਗੱਲ ਇਸ ਤਰ੍ਹਾਂ, ਇਹਨਾਂ ਨਾਲ ਗੱਲ ਹੋਈ ਹੈ, ਇਹਨਾਂ ਨੇ ਦੋ ਡਾਕੂਮੈਂਟ ਸਾਨੂੰ ਦੇਣੇ ਨੇ। ਇੱਕ ਤਾਂ ਹੁਣ ਤੱਕ ਦਾ ਰਿਟਰਨ ਦੇ ਵਿੱਚ ਵੀ ਇਹਨਾਂ ਦਾ ਕੀ ਬੈਲੈਂਸ ਹੈ, ਕੱਲ੍ਹ ਨੂੰ ਇਹ ਨਾ ਹੋਵੇ ਨਾ ਇਹ ਕਹਿਣ ਜੀ ਸਾਡੇ ਇੰਨੇ ਪੈਸੇ ਨਹੀਂ ਇੰਨੇ ਸੀ, ਅਸੀਂ ਆਪਣੇ ਅਕਾਊਂਟਸ ਨਾਲ ਟੈਲੀ ਕਰਾ ਲਾਂਗੇ। ਫਿਰ ਜਿਹੜੀ ਲੀਜ਼ ਹੈ ਇਹਨਾਂ ਦੀ, ਜਿਹਦੇ 'ਚ ਲਿਖਿਆ ਹੋਇਆ ਵੀ ਕਿੰਨੇ ਟਾਈਮ ਦੀ ਲੀਜ਼ ਹੈ, ਕਦੋਂ ਕਦੋਂ ਪੇਮੈਂਟ ਦੇ ਵਿੱਚ ਵਾਧਾ ਹੈ, ਉਹ ਸਾਰੀਆਂ ਉਹ ਸ਼ਰਤਾਂ ਨਾਲ ਮਿਲਾਨ ਕਰਕੇ ਇਹਨਾਂ ਦੀ ਐਪਲੀਕੇਸ਼ਨ ਰਸੀਟ ਹੋਣ ਤੋਂ ਪੰਦਰਾਂ ਦਿਨ ਦੇ ਅੰਦਰ ਅੰਦਰ।